ਮੰਮੀ, ਓ ਮੰਮੀਏ, ਪਾਣੀ ਲਿਆਈ।
ਲਿਆਉਣੀ ਆ।
ਮੰਮੀ, ਕੁਛ ਖਾਣ ਨੂੰ ਲਿਆ ਦੇ।
ਕੰਮ ਵੀ ਕਰ ਲਿਆ ਕਰ ਕੋਈ।
ਮੰਮੀ।
ਹੂੰ।
ਮੰਮੀ, ਭੁੱਖ ਲੱਗੀ ਜਾਂਦੀ ਹੈ, ਦੁਬਾਰਾ ਤੋਂ ਕੁਛ ਖਾਣ ਨੂੰ ਲਿਆ ਦੇ।
ਆ ਹੁਣ ਬੰਦੂਕ ਹੋਏ ਤਾਂ ਤੈਨੂੰ ਦਿੱਤਾ ਸੀ, ਹੁਣ ਤੈਨੂੰ ਫੇਰ ਭੁੱਖ ਲੱਗੀ ਆਈ। ਕਿੱਥੇ ਸਕੂਲ ਵਾਲੇ ਤੀਏ ਦਿਨ ਰੱਸੇ ਖੋਲ ਦਿੰਦੇ ਨੇ ਤੁਹਾਡੇ, ਮੇਰਾ ਸਾਰਾ ਦਿਨ ਖੂਨ ਪੀਣ ਨੂੰ।
ਮੰਮੀ, ਅਸੀਂ ਕਦੋਂ ਖੂਨ ਪੀਂਦੇ ਆ? ਖੂਨ ਤਾਂ ਤੁਸੀਂ ਪੀਂਦੇ ਹੋ।
ਮੈਂ ਕਦੋਂ ਖੂਨ ਪੀਂਦੀ ਆ?
ਮੰਮੀ, ਡੈਡੀ ਕਹਿੰਦਾ ਸੀ ਵੀ ਤੇਰੀ ਮਾਂ ਸਾਰਾ ਦਿਨ ਚੜੈਲ ਬਣ ਕੇ ਮੇਰਾ ਖੂਨ ਪੀਂਦੀ ਰਹੇ। ਮੰਮੀ।
ਹੂੰ।
ਚੱਲ ਕੁਛ ਖਾਣ ਨੂੰ ਤਾਂ ਲਿਆਈ ਦੇ।
ਦਿੰਨੀ ਆ ਤੈਨੂੰ ਖਾਣ ਨੂੰ, ਤੇਰੇ ਪਿਓ ਤੋਂ ਲੈ ਲੈ। ਜੋਤੀ, ਛੇਤੀ ਦੇਣੇ ਤਿਆਰ ਹੋ ਜਾ, ਆਪਣੇ ਗੁਆਂਢੀਆਂ ਦੇ ਵਿਆਹ ਹੈ, ਆਪਾਂ ਉੱਥੇ ਜਾਣਾ ਹੈ।
ਹਾਏ ਦੀ, ਤੂੰ ਮੈਨੂੰ ਪਹਿਲਾਂ ਦੱਸਣਾ ਸੀ, ਮੈਂ ਹੁਣੇ ਤਿਆਰ ਹੋ ਕੇ ਆਈ। ਤਾਂ ਚੱਲੀਏ ਦੀ, ਮੈਂ ਤਾਂ ਰੱਜ ਰੱਜ ਕੇ ਖਾਊਂਗੀ।
ਰੱਜ ਰੱਜ ਕੇ ਤਾਂ ਜਿੰਨਾ ਮਰਜ਼ੀ ਖਾ ਲਈ, ਮਾੜਾ ਜਿਹਾ ਬਚਾ ਕੇ ਖਾਈ।
ਬਚਾ ਕੇ? ਬਚਾ ਕੇ ਕਿਉਂ?
ਲੈ, ਆਪਾਂ ਨੂੰ ਕਿਹੜਾ ਉਹਨਾਂ ਨੇ ਕਾਰਡ ਦਿੱਤਾ ਹੈ? ਹਾਂਜੀ ਬੇਟੇ, ਕੱਲ ਆਪਾਂ ਸਾਰਾ ਟੌਪਿਕ ਕਰ ਲਿਆ ਸੀ ਤੇ ਅੱਜ ਆਪਾਂ ਉਹਦੇ ਕੁਐਸਚਨ ਆਨਸਰ ਕਰਾਂਗੇ ਤੇ ਤੁਸੀਂ ਉਹਦੇ ਆਨਸਰ ਛੇਤੀ ਛੇਤੀ ਦੇਣੇ ਨੇ। ਕਿਵੇਂ ਦੇਣੇ ਨੇ?
ਛੇਤੀ ਛੇਤੀ।
ਪ੍ਰਭ, ਖੜੀ ਹੋ ਬੇਟੇ। ਤੇ ਅਕਬਰ ਦਾ ਜਨਮ ਕਦੋਂ ਹੋਇਆ ਸੀ?
ਮੈਡਮ, ਛੇਤੀ ਛੇਤੀ ਹੋਇਆ ਸੀ।
ਬੈਠ ਜਾ। ਮੈਂ ਸੋਚਦੀ ਸੀ ਮੈਂ ਇੱਕ ਕਮੇਟੀ ਹੋਰ ਪਾ ਲਾਂ।
ਆ ਪਹਿਲਾਂ ਜਿਹੜੀ ਵਿਸ਼ੂ ਨਾਲ ਪਾਈ ਆ, ਉਹ ਤਾਂ ਤੈਨੂੰ ਕਦੇ ਚੱਕਣ ਨਹੀਂ ਦਿੱਤੀ ਉਹਨੇ, ਹਰ ਵਾਰੀ ਆਪ ਹੀ ਚੱਕ ਲੈਂਦੀ ਆ, ਪਤਾ ਨਹੀਂ ਕਿਵੇਂ ਕਰਦੀ ਆ ਸਾਨੂੰ।
ਦਾਲ 'ਚ ਕਾਲਾ ਲੱਗਦਾ, ਤਾਂ ਹੀ ਤਾਂ ਪਰਚੀ ਚੱਕਣ ਵੇਲੇ ਕਦੇ ਆਪਾਂ ਨੂੰ ਬੁਲਾਉਂਦੀ ਨਹੀਂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਥਾਲੀ।
ਕਿਹੜੇ ਨੂੰ ਉਠਾਵਾਂ ਇਹਨਾਂ ਚੋਂ ਅੱਜ? ਚੱਲ ਪ੍ਰਭ, ਤੂੰ ਖੜੀ ਹੋ। ਪ੍ਰਭ, ਇਹਨੂੰ ਕੀ ਕਹਿੰਦੇ ਆ?
ਮੈਡਮ, ਬਾਂਦਰੀ ਆਈ ਇਹ।
ਨਾ ਊਂ ਤਾਂ ਤੇਰੇ ਕੁਝ ਯਾਦ ਨਹੀਂ ਰਹਿੰਦਾ, ਅੱਜ ਤੇਰੇ ਇਹ ਬੜਾ ਯਾਦ ਰਹਿ ਗਿਆ।
ਮੈਡਮ, ਜੋਬਨ ਕਹਿੰਦਾ ਸੀ ਵੀ ਇਹਦੀ ਸ਼ਕਲ ਆਪਣੀ ਮੈਡਮ ਵਰਗੀ ਆਈ।
ਹੈਲੋ।
ਕੀ ਕਰਦੇ ਸੀ?
ਮੈਂ ਘੋੜੀ ਤੇ ਬੈਠਾ ਸੀ।
ਹਾਏ, ਤੁਹਾਡੀ ਘੋੜੀ ਹੈ? ਮੈਂ ਆਉਣੀ ਆ, ਮੈਂ ਵੀ ਘੋੜੀ ਦੇਖਣੀ ਹੈ।
ਉਹ ਨਹੀਂ, ਉਹ ਗੱਲ ਸੁਣ। Hello, hello.
ਮੈਂ ਦਿਲ ਰੱਖਦਾ
ਐਕਸਕਿਊਜ਼ ਮੀ।
ਹਾਂਜੀ।
ਤੁਹਾਨੂੰ ਨਾ ਇੱਕ ਕੰਪਲੀਮੈਂਟ ਦੇਣਾ ਸੀ। ਤੁਹਾਡੇ ਮੇਕਅਪ ਬਹੁਤ ਸੋਹਣਾ ਹੋਇਆ ਹੈ। ਕੰਨਾਂ 'ਤੇ ਤੁਸੀਂ ਸਟੱਡ ਪਾਏ ਨਾ, ਇਹ ਵੀ ਬਹੁਤ ਸੋਹਣੇ ਲੱਗਦੇ ਪਏ ਆ।
Thank you ਵੀਰੇ।
ਲੱਗਦੀ ਤਾਂ ਤੂੰ ਫੇਰ ਵੀ ਚੜੈਲ ਹੀ ਆ।
ਭੁਪਿੰਦਰ, ਤੂੰ ਮੈਨੂੰ ਧੋਖਾ ਦਿੱਤਾ ਹੈ।
ਮੈਂ ਤੈਨੂੰ ਕਿਹੜਾ ਧੋਖਾ ਦਿੱਤਾ?
ਤੇਰੀ ਤਾਂ ਪਹਿਲੀ ਇੱਕ ਸਹੇਲੀ ਹੈ, ਮੈਨੂੰ ਰਾਣੀ ਹੈ, ਮੈਂ ਤਾਂ ਪੁੱਟੀ ਗਈ।
ਉਹ ਮੈਂ ਤਾਂ ਤੈਨੂੰ 50 ਵਾਰੀ ਕਿਹਾ ਸੀ ਕਿ ਮੈਂ ਤੈਨੂੰ ਰਾਣੀ ਵਾਂਗ ਰੱਖੂੰਗਾ।
ਵਜੇ ਤੇਰਾ ਬੇੜਾ।
ਆਪਾਂ ਕਿਸੇ ਰਿਸ਼ਤੇਦਾਰੀ ਵਿੱਚ ਜਾਈਦਾ ਹੁੰਦਾ ਨਾ, ਔਰ ਜਿੰਨਾ ਚਿਰ ਕੋਈ ਕਹਿੰਦਾ ਨਹੀਂ, ਉਨਾ ਚਿਰ ਕੋਈ ਚੀਜ਼ ਚੱਕ ਕੇ ਖਾਈਦੀ ਨਹੀਂ ਹੁੰਦੀ।
ਹਾਂਜੀ ਬਾਪੂ ਜੀ।
ਹਾਂ, ਆ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂਜੀ, ਵਧੀਆ ਜੀ। ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਇਆ।
ਅੱਛਾ, ਠੀਕ।
ਚਾਹ ਪੀਓ ਭਾਜੀ।
ਰੱਖ ਬਦਾਮ ਇੱਥੇ ਰੱਖ। ਆਪੇ ਤੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਬਦਾਮ ਰਿਸ਼ਤੇਦਾਰਾਂ ਵਾਸਤੇ ਹੁੰਦੇ ਨੇ, ਇਹ ਘਰ ਦਾ ਖਾਈ ਜਾਂਦਾ ਆਪੇ।